ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਪਿੰਡ ਧੌਲੇ ਆਏ ਆ ਜੀ। ਦੋ ਆਪਾਂ ਨਗ ਤੁਹਾਡੇ ਵਾਸਤੇ ਦੋ ਵਹਿੜਾਂ ਸੂਈਆਂ ਸਵਾਈਆਂ ਲੈ ਕੇ ਆਏ ਆ। ਕਿਹੜਾ ਸੂਆ, ਕਦੋਂ ਸੂਈਆਂ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ, ਗੱਲਬਾਤ ਕਰਾਵਾਂਗੇ ਨਾਲੇ। ਤੇ ਜੇਰ ਜੱਪੇ ਦਾ ਸਭ ਕੁਝ ਕੰਮ ਓਕੇ ਆ। ਦੋ ਵਹਿੜਾਂ। ਆਜੋ ਵੀਰੇ ਚਮਕੌਰ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਭਰਾ ਮੇਰੇ। ਵਧੀਆ ਵਧੀਆ, ਪ੍ਰਮਾਤਮਾ ਦੀ ਬਹੁਤ ਵਧੀਆ ਕਿਰਪਾ ਭਰਾ।
ਓਕੇ ਜੀ। ਤੇ ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਚੁਰਾਨਵੇਂ
ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਪਝੱਤਰ ਛੇ ਚੁਤਾਲੀ। ਪਿੰਡ ਜੀ?
ਹਾਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ, ਨਾਂ ਚਮਕੌਰ ਸਿੰਘ। ਆਪਾਂ ਧੂਰਕੋਟ ਰਾਹ ਤੇ ਘਰ ਆਪਣਾ, ਜਦੋਂ ਆਪਾਂ ਇਧਰੋਂ ਵੱਡੇ ਰੋਡ ਤੇ, ਮਾਨਸਾ ਰੋਡ ਤੇ ਮਾੜਾ ਪਿੱਛੇ ਹਟਵਾ ਘਰ ਆਪਣਾ, ਜ਼ਿਲ੍ਹਾ ਬਰਨਾਲਾ ਪੈਂਦਾ ਵੀਰੇ, ਤਹਿਸੀਲ ਤਪਾ ਪੈਂਦਾ ਵੀਰੇ।
ਠੀਕ ਆ, ਠੀਕ ਠੀਕ ਆ ਜੀ। ਤੇ ਵੀਰੇ ਜ਼ਿਲ੍ਹਾ, ਤਹਿਸੀਲ? ਅੱਛਾ, ਤਹਿਸੀਲ ਤਪਾ ਆ ਗਈ।
ਹਾਂ ਹਾਂ ਵੀਰੇ, ਦੋ ਦਿਖਾਵੇਂ ਊਂ ਮੈਂ ਤਾਂ ਬਹੁਤ ਨੇ, ਆਪਾਂ ਦੋ ਵੀ ਪਾਉਂਦੇ ਨੇ ਬਹੁਤ ਜ਼ਿਆਦਾਤਰ ਕੈਮਰੇ ਤੇ।
ਤੇ ਵੀਰੇ ਅੱਜ ਆਪਾਂ ਦੋ ਨਗ ਦਿਖਾਉਣੇ ਵੀਰੇ। ਠੀਕ ਆ ਵੀ ਜਿਹੜੀਆਂ ਤਿਆਰ ਹੋ ਗਈਆਂ ਉਹ ਪਾਤੀਆਂ ਵੀ ਤਸੱਲੀ ਵਾਲਾ ਪਸ਼ੂ ਪਾਉਣਾ ਆਪਾਂ।
ਹਾਂ, ਆਪਾਂ ਉਹੀ ਪਾਉਂਦੇ ਨੇ, ਨਹੀਂ ਹੈਗੀ ਵੀ ਆਪਾਂ ਕਹਿੰਦੇ ਹਾਂ ਦਸਲਾ ਵੀ ਆਪ ਸਾਰਾ ਪੂਰਾ ਮਾਰ ਕੇ ਤੇ ਚੈੱਕ ਕਰ ਲਈਏ ਨਾ।
ਠੀਕ ਆ ਵੀਰੇ। ਤੇ ਬਾਕੀ ਦਾ ਵੀਰੇ ਗਾਂਹ ਵੀ ਕਿਸੇ ਭੈਣ ਭਰਾ ਤੋਂ ਆਪਾਂ ਪੈਸੇ ਲੈਣੇ ਹੁੰਦੇ ਆ ਹਨਾ।
ਹਾਂ, ਵੀ ਪੈਸੇ ਆਪਾਂ ਵੀ ਕਢਵਾਉਣੇ ਫਿਰ ਆਏ ਦਿੱਕਤ ਆਉਂਦੀ ਆ, ਲੱਗ ਜਾਣਾ ਫਿਰ ਕਿਵੇਂ ਔਖਾ ਹੁੰਦਾ ਦਿੱਕਤ।
ਹੂੰ, ਕਿਸੇ ਨੂੰ ਹਾਂ ਨਹੀਂ, ਇਹ ਤੇਰੀ ਗੱਲ ਜੇ। ਤੇ ਅੱਜ ਆਪਾਂ ਫਿਰ ਦੋ ਦਿਖਾਉਣੀਆਂ ਹੈ।
ਦੋ ਸੌ ਨੇ ਪਹਿਲਾਂ ਨੰਬਰ ਆ ਕਾਲੀ ਰਾਣੀ ਮੈਂ ਮਗਰ ਵੀ ਬੱਚੀ ਹੈ ਵੀਰੇ ਯਾਰ।
ਓ ਓਕੇ ਜੀ। ਬੱਚੀ ਬਹੁਤ ਵਧੀਆ ਦਿੱਤੀ ਹੈ ਨਾ ਵੀਰੇ।
ਹਾਂ, ਬੱਚੀ ਵੱਡੀ ਬਹੁਤ ਦੇਖੀ ਲੈ ਚੰਗੇ ਹੀ ਭਰਾ ਆਪ ਨੂੰ ਐ ਵੀ ਫਲਾਣੇ ਸੂਈ ਵਾਲੀ ਉਹ ਫਾਇਦਾ ਨਹੀਂ ਨਾ।
ਹੂੰ, ਟੀਕਾ ਕਿਸੇ ਨੇ ਚੰਗਾ ਹੀ ਭਰਾਇਆ। ਓਕੇ ਆ ਜੀ, ਜਮਾਂ ਗੱਲਬਾਤ। ਹੂੰ, ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਤੇ ਥਾਂ ਥਾਂ ਬਹੁਤ ਚੰਗਾ, ਜਮੀ ਕੁਝ ਨਹੀਂ ਕਹਿੰਦੀ। ਧਾਰਾ ਵੀ ਮਾਰੀ ਦੇ ਮੜੀਆਂ ਕਰਦਾ ਲੈ ਮਾਰ
ਹਾਂਜੀ, ਮਾਰ ਦਿਓ ਮਾਰ ਦਿਓ, ਨਿਬੇੜ ਦਿਓ ਕੰਮ। ਤੇ ਬਾਕੀ ਦੀ ਗੱਲ ਜੈਲੀ ਆ ਹਨਾ ਬਹੁਤ। ਤੇ ਜੇਰ ਵੀਰੇ ਇਹਦੀ ਪੈ ਗਈ।
ਹੈ ਠੰਡੀ ਸੀ ਜੇ ਅੱਗੇ ਆਪ ਹੀ ਸਾਹਮਣੇ ਆ ਪਈ ਗਈ
ਠੀਕ ਆ, ਦੇਖੋ ਜੀ ਜੇਰ ਪਈ ਆ। ਓਕੇ ਜੀ, ਠੀਕ ਆ।
ਲੋੜ ਨਹੀਂ।
ਤੇ ਸੀਲ ਸਾਊ ਚਮਕੌਰ ਨਿਆਣੇ ਦੀ ਵੀ ਨਹੀਂ ਹਨਾ ਏਡੀ ਕੋਈ ਲੋੜ।
ਹਾਂ ਲੈ ਬੱਚਾ, ਨਾ ਨਾ ਨਾ, ਲੋੜ ਨਹੀਂ। ਲੈ
ਆਹ ਦੇਖੋ ਜੀ, ਧਾਰਾਂ ਦੇਖੋ, ਥੱਲੇ ਤਾਂ ਖਰਕਾਟ ਪੈਂਦਾ, ਗਵਾਂਢੀਆਂ ਦੇ ਘਰੇ ਸੁਣਨੀਆਂ ਧਾਰਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਦੇਖੋ ਜੀ ਚਮਕੌਰ ਬਹੁਤ ਪਿਆਰੀ ਆ ਹਨਾ ਧਾਰ।
ਵਾਲੀ ਜਾਈ ਬਈ ਤੈਨੂੰ
ਆਹ ਦੇਖੋ
ਤੂੰ ਤਾਂ ਕਹਿੰਦੀ ਜਿਹਨੂੰ ਉਹਨੂੰ ਵੀ ਕਹਿੰਦੀ ਕਹਿੰਦੀ ਬਹਿ, ਕੋਈ ਨਹੀਂ ਕਹਿੰਦੀ ਆ।
ਜਿਵੇਂ ਓਕੇ, ਆਹ ਦੇਖੋ ਜੀ।
ਦੋਨੇ ਪਾਸੇ ਬੈਠਾ, ਦੋਨੇ ਪਾਸੇ ਬਹਿ ਜਾਓ, ਬਾਅਦ ਵਿੱਚ ਕਹਿੰਦੀ ਆ ਬਿਠਾਇਆ ਨਹੀਂ ਨਾ,
ਠੀਕ ਆ ਵੀਰੇ, ਆਹੋ ਓਕੇ ਆ ਜੀ ਗੱਲ ਇਹ ਤੁਹਾਡੀ ਜਮਾ। ਆਹ ਦੇਖੋ ਤੁਸੀਂ ਧਾਰਾਂ ਕਰੋ ਜੀ ਚੈੱਕ, ਦੁੰਨੀ ਪਾਹੀ ਬਹਿ ਕੇ ਚੋ, ਭਾਵੇਂ ਦੀ ਕੱਲਾ ਚੋ, ਜਿਵੇਂ ਮਰਜ਼ੀ ਚੋਈ ਚੱਲੋ।
ਕੁਛ ਨਹੀਂ ਕਹਿੰਦੀ। ਹਾਂ, ਇੱਕ ਨੰਬਰ ਆ, ਕੁਛ ਨਹੀਂ ਕਹਿੰਦੀ ਆ।
ਆਹ ਦੇਖੋ, ਹਾਂ ਕਰੋ ਜੀ ਚੈੱਕ। ਵਾਹਵਾ ਦੁੱਧ ਕੱਢਤਾ ਹਨਾ ਚਾਰ ਚਾਰ ਧਾਰਾਂ ਚ ਹੀ ਹਨਾ।
ਹਾਂ, ਬਹੁਤ ਚਵਾਈ ਵੀ ਬਹੁਤ ਇੱਕ ਨੰਬਰ ਆ ਭਰਾ ਮੇਰੇ ਦੀ,
ਹੂੰ, ਓਕੇ ਜੀ। ਆਹ ਦੇਖੋ ਤੇ ਮੋਟਾ ਚੋਣ ਹਨਾ, ਸਾਫ ਸੁਥਰਾ।
ਇੱਕ ਨੰਬਰ, ਇੱਕ ਨੰਬਰ ਜਾਉਂ ਹੋਣਾ।
ਛੱਡਿਓ ਹੁਣ ਥਣ ਦਿਖਾ ਦਈਏ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਜੇ ਆਪਾਂ ਗੱਲ ਕਰ ਲਈਏ, ਥੋੜੀਆਂ ਜਿਹੀਆਂ ਧਾਰਾਂ ਮਾਰੀਆਂ, ਕਿਲੋ ਤੋਂ ਡੇਢ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ ਨਾ।
ਕਿਲੋ, ਹਾਂ, ਕਿਲੋ ਡੇਢ ਕਿਲੋ ਦੁੱਧ ਦਾ ਕਿਲੋ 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 ਤੋਂ ਬਾਹਰ ਦਾ
ਦਿਖਾਇਓ ਮੜਾ। ਆਹ ਦੇਖੋ ਜੀ। ਤੇ ਚਮਕੌਰ ਸੂਆ ਆ ਗਿਆ ਦੂਜਾ ਹਨਾ, ਮਗਰ ਆ ਗਈ ਬੱਚੀ।
ਦੂਜਾ ਸੂਆ ਮਗਰ ਜੇ ਜੋ ਕੁਝ ਬਿਲਕੁਲ ਡਾਨਾ ਵੀਰੇ ਹੁੰਦਾ ਵੀਰੇ, ਸਤਾਰਾਂ ਅਠਾਰਾਂ ਕਿਲੋ ਭਰੂਣ ਦਾ ਕੱਢਿਆ ਜਦੋਂ ਆਪਾਂ ਲਈ ਆ।
ਤੇ ਜੇਰ ਜਾਂ ਭੜਾ ਨਾ। ਤੇ ਕਿੰਨਾ ਦੁੱਧ ਦੇ ਦੂਗੀ ਐਤਕੀ ਇਹ? ਠੀਕ ਹੈ। ਤੇ ਬੌਲਾ ਕਿੰਨਾ ਕੱਢਿਆ ਇਹ ਤੁਹਾਨੂੰ?
ਤੜਕੇ ਚਾਰ ਕਿਲੋ ਦਾ ਕੱਢਤਾ ਸੀ ਪਹਿਲਾਂ ਪਹਿਲਾਂ ਇਰਾਦਾ ਨਹੀਂ ਸੀ ਵੀਡੀਓ ਪਾਉਣ ਦਾ, ਫਿਰ ਦੂਜੀ ਬੈਠ ਸੁੱਕੀ ਦਾ ਮੈਂ ਹੁਣ ਪਾ ਲੈਣਾ ਨਾ।
ਓਕੇ, ਠੀਕ ਆ। ਤੇ ਬਾਕੀ ਦੀ ਗੱਲ ਚੰਗੇ ਸਾਈਜ਼ ਵਾਈਜ਼ ਵਾਲੀ ਹੈ, ਕੋਈ ਛੋਟੀ ਨਹੀਂ ਹੈ ਨਾ।
ਹਾਂ, ਛੋਟੀ ਹੈਗੀ। ਹਾਂ, ਵਧੀਆ ਥਣ ਲੇਵੇ ਵਾਲੀ ਗਾਂ ਜੀ ਨਾ।
ਹੂੰ, ਥਣ ਲੇਵੇ ਵਾਲੀ ਆ। ਦੇਖੋ ਜੀ, ਕਰੋ ਚੈੱਕ ਨੇੜ ਤੋਂ ਥਣ ਲੇਵਾ। ਆਹ ਦੇਖੋ ਜੀ, ਓਕੇ।
ਸਰੀਰ ਪੱਖੋਂ ਬਾਹਲੀ ਚੰਗੀ ਜਮਾ ਆਇਆ ਪਈ ਆ ਬਾਈ।
ਹੂੰ ਲੈ ਚਲੋ ਲੰਮੀ ਤੋਰਾ ਤਾਰਾ ਕਰਾਵਾਂਗੇ ਚੈੱਕ।
ਲੈ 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 ਜਾ।
ਤੇ ਕਿੰਨਾ ਦੁੱਧ ਕਹਿ ਕੇ ਦੇਵਾਂਗੇ ਫਿਰ ਆਪਾਂ ਐਤਕੀ?
ਇੱਕ ਆਪਾਂ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲੈ, ਦੁੱਧ ਤਾਂ ਵੱਧ ਦੇ ਦੂ ਬਾਈ ਯਾਰ।
ਓਕੇ, ਵੀਹ ਦੇ ਨੇੜੇ ਜਾਣਾ ਚਾਹੀਦਾ ਹਨਾ।
ਹਾਂ ਵੀਹ ਦੇ, ਹਾਂ ਆਪਾਂ ਸਤਾਰਾਂ ਅਠਾਰਾਂ ਜਿੰਨਾ ਪਹਿਲਾਂ ਸੂਆ ਕਿਹੜਾ ਆਪਾਂ ਕਹਿ ਕੇ ਦੇ ਦੇ ਦਾਂਗੇ ਆਪਾਂ।
ਹੂੰ ਆਹ ਦੇਖੋ ਜੀ। ਠੀਕ ਆ ਵੀਰੇ, ਗੱਲ ਥੋੜੀ ਜਮਾ ਜਾਇਜ਼ ਆ। ਤੇ ਬਾਕੀ ਦਾ ਦੁੱਧ ਵਾਲੀ ਹੈ ਤੇ ਰੇਟ ਵੀਡੀਓ ਦੇ।
ਹਾਂ ਤੇ ਥਾਂ ਦੂਰ ਤੇ ਬਿਲਕੁਲ ਇੱਕ ਹੋਰ ਐਸਾ ਜਿਵੇਂ ਜਿੱਥੇ ਮਰਜ਼ੀ ਧਾਰਾ ਧੂਰਾ ਮਾਰ ਲਾ, ਕੁਛ ਨਹੀਂ ਕਹਿੰਦੀ ਕਰ ਸਕਦੇ।
ਹੂੰ ਹੂੰ ਨਹੀਂ ਨਹੀਂ ਠੀਕ ਆ ਵੀਰੇ, ਓਕੇ ਆ ਗੱਲਬਾਤ।
ਪੂਰੀ ਠੰਡੀ ਆਵਾਜ਼।
ਮੋੜ ਲਿਓ ਜੀ। ਤੇ ਬਾਕੀ ਜੇਰ ਜੂਰ ਸਭ ਕੁਝ ਓਕੇ। ਹੁਣ ਤਾਂ ਦੁੱਧ ਹੀ ਚੋਣਾ ਹਨਾ ਲਿਜਾ ਕੇ ਹੁਣ ਤਾਂ।
ਓਕੇ, ਹੁਣ ਤਾਂ ਜਮਾ ਕੰਪਲੀਟ ਆ ਵੀਰੇ ਇਹਦਾ ਕਿਹੜਾ। ਹਾਂ ਹਾਂ ਥੋੜਾ ਬੱਚੇ ਦੇ ਕਰੂ ਕਿਰਾ ਨਾ, ਹੌਲੀ ਹੌਲੀ।
ਹੂੰ ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਬੱਚੇ ਦਾ ਜ਼ਰੂਰ ਕਰਦੀਆਂ ਹੁੰਦੀਆਂ ਹਨਾ ਚਮਕੌਰ ਇਹ।
ਹਾਂ ਜੀ, ਆ ਬੱਚੇ ਦਾ ਕਰਦੇ ਹੁੰਦੇ ਨੇ ਗੱਲ
ਤੇ ਬਾਕੀ ਦਾ ਫਾਸਟ ਫਾਸਟ ਤੁਰਦੀ ਆ ਬੈਠ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਵਧੀਆ ਚੀਜ਼ ਹੈ ਇੱਕ।
ਆਹ ਦੇਖੋ ਜੀ, ਫਿਟਿੰਗ ਵਾਲਾ ਲੇਵਾ ਹਨਾ।
ਬਿਲਕੁਲ ਬਿਲਕੁਲ, ਕੁਛ ਨਹੀਂ ਕਹਿੰਦੇ, ਨਜ਼ਾਰੇਦਾਰ ਬੱਚੀ ਆ ਯਾਰ।
ਆਹ ਦੇਖੋ ਜੀ, ਕੋਈ ਚੀਜ਼ ਨਹੀਂ ਇਹੋ ਜਿਹੀ ਵੀ ਕਿਸੇ ਪਾਸੇ।
ਹਾਂ ਦੇਖੀ ਲੈ
ਹੂੰ ਓਕੇ ਆ ਜਾਵਾਂ ਗੱਲਬਾਤ।
ਲੈ
ਅੱਛਾ, ਆਪਾਂ ਦੁਬਾਰਾ ਫੇਰ ਦੱਸ ਦਈਏ ਕਿੰਨਾ ਦੁੱਧ ਕਹਿ ਕੇ ਦੇਵਾਂਗੇ ਆਪਾਂ? ਸਤਾਰਾਂ।
ਸਤਾਰਾਂ ਅਠਾਰਾਂ ਕਿਲੋ ਤਾਂ ਜਿਹਨੇ ਦਿੱਤੀ, ਜਿਹਦਾ ਆਪਾਂ ਲੈਤੀ ਆ ਉਹਨੇ ਅਠਾਰਾਂ ਕਿਲੋ ਕਿਹਾ, ਸਤਾਰਾਂ ਅਠਾਰਾਂ ਮੰਨ ਕੇ ਲੈ ਜੇ ਭਰਾ ਮੇਰਾ।
ਤੇ ਬਾਕੀ ਦੇ ਨਾਲ ਬੱਚੀ ਵੀ ਫ੍ਰੀ ਦੇਣੀ ਆਪਾਂ।
ਹਾਂ ਇੱਕ ਨਾ ਇੱਕ ਫਰੀ ਵਾਲਾ ਕੰਮ ਹੀ ਆ ਵੀਰੇ ਯਾਰ।
ਠੀਕ ਆ।
ਤੇ ਕੱਦ ਵਾਲੀ ਬੈਠ ਕੋਈ ਆਉਣੀ ਆ ਭਾਅ ਵੀ ਆਪਾਂ ਬਸ ਸਿਰਫ ਮੁੱਲ ਪਝੱਤਰ ਲੱਖ ਨਾ, ਸੱਤਰ ਲੱਖ, ਆਪਾਂ ਬਾਹਠ ਹਜ਼ਾਰ ਦੀ ਬੈਠ ਦੇ ਦਾਂਗੇ ਵੀਰੇ।
ਤੇ ਨਹੀਂ ਠੀਕ ਆ। ਹੂੰ ਬਾਕੀ ਦਾ ਸੂਆ ਰਹੀ ਨਾਲ ਦੂਜਾ ਹਨਾ।
ਦੂਜਾ ਸੂਆ, ਸਿੱਗੀ ਆ ਮੂੰਹ ਦਾ ਜੀ, ਕੰਨੀ ਵਾਲੇ ਦਾ ਰਹਿੰਦੇ ਵੀਰੇ।
ਹੂੰ ਨਹੀਂ ਠੀਕ ਆ ਵੀਰੇ, ਓਕੇ। ਤੇ ਬਾਹਠ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਪੱਕਾ ਦਵਾ ਦੇ ਕੇ ਤੋਰਾਂਗੇ ਆਪਾਂ, ਮੋੜ ਦੇ ਦੇਖੀ ਲੈ, ਲੈ ਦੇਖੀ ਦੇਖੀ ਲੈ, ਬਾਹਲੇ ਚੰਗੀ ਆਸ ਲਾ ਲੈ ਲੈ ਜਿਵੇਂ ਮਰਜ਼ੀ ਬੈਠੋ ਨਾ, ਕੁਝ ਨਹੀਂ ਨਹੀਂ ਲੈ।
ਆਹ ਦੇਖੋ ਜੀ, ਸੀਲ ਸੂਲ ਦਾ ਤਾਂ ਕੋਈ ਅੰਤ ਨਹੀਂ। ਹੂੰ ਠੀਕ ਆ ਵੀਰੇ, ਬਾਹਠ। ਹੂੰ ਆਹ ਦੇਖੋ, ਭਾਵੇਂ ਫੇਰ ਧਾਰਾ ਮਾਰੀ ਚਲੋ, ਕੋਈ ਚੱਕਰ। ਓਕੇ ਆ ਵੀਰੇ, ਓਕੇ।
ਇੱਕ ਨੰਬਰ ਇੱਕ ਨੰਬਰ ਇੱਕ ਨੰਬਰ ਆ ਭਰਾ ਮੇਰਾ, ਕੁਝ ਨਹੀਂ ਕਹਿੰਦੀ ਪੂਰਾ।
ਠੀਕ ਆ ਵੀਰੇ, ਓਕੇ ਓਕੇ ਓਕੇ। ਤੇ ਬਾਹਠ ਹਜ਼ਾਰ ਚ ਮਾਨਤਾਨ ਹੋਣਾ ਹਨਾ।
ਹਾਂ ਬਾਹਰ ਦੇ ਦੂਜੇ ਨੰਬਰ ਤੇ ਆ ਜਰਸੀ ਆ ਗਈ ਭਰਾ, ਪੰਜਾਬ ਵਾਲੀ ਜਰਸੀ ਆ ਗਈ, ਇਹਦੀ ਬੜੀ ਧਾਰਾ ਮਾਰਦੀ ਆ।
ਤੇ ਜਿਹੜੀ ਪਿਓਰ ਜਰਸੀ ਪੰਜਾਬ ਵਾਲੀ, ਹਾਂ ਮਾਰ ਦਿਓ ਮਾਰ ਦਿਓ, ਧਾਰਾਂ ਤਾਂ ਕਰਾ ਦਿਓ ਚੈੱਕ, ਕਿਸੇ ਭੈਣ ਭਰਾ ਨੇ ਦੂਰੋਂ ਕਿਸੇ ਨੇ ਆਉਣ।
ਹਾਂ ਫਿਰ ਔਖਾ ਹੋ ਜਾਂਦਾ ਨਾ,
ਤੇ ਚਮਕੌਰ ਥੱਲੇ ਕੋਈ ਲੇਖਾ ਹੀ ਨਹੀਂ ਹਨਾ।
ਲਿਖ ਥਾਂ ਲੈ ਪਤਾ ਬਾਹਲਾ ਭੈੜਾ ਦਾ।
ਓਕੇ ਜੀ, ਆਹ ਦੇਖੋ ਕਿੱਥੋਂ ਤੱਕ ਥਾਂ ਲੇਵਾ ਚੱਕੀ ਫਿਰਦੀ ਆ।
ਦੇਖੀ ਲੈ, ਕੁਛ ਵੀ ਨਹੀਂ ਕਹਿੰਦੀ, ਨਿਆਣਾ ਪਾਈ ਨਾ ਪਾਵੇ।
ਹੂੰ ਬਾਕੀ ਤਾਂ ਪੰਜਾਬ ਵਾਲੀ ਜਰਸੀ ਪਿਓਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਤੋਂ ਕੋਈ ਖੁੰਝੀ ਵੀ ਹੋਵੇ ਬੱਚੀ। ਠੀਕ ਹੈ ਜੀ, ਓਕੇ ਜੀ, ਕਰੋ ਚੈੱਕ।
ਹਾਂ ਹਾਂ ਬਿਲਕੁਲ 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 ਵੀਰੇ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬਾਕੀ ਲੇਵੇ ਲੂਵੇ ਦੀ ਚਮਕੌਰ ਬਹੁਤ ਓਕੇ ਹਨਾ ਬੱਚੀ।
ਹੋਰ ਇੱਕ ਇੱਕ ਨੰਬਰ ਇੱਕ ਨੰਬਰ ਆ ਭਰਾ ਮੇਰਾ।
ਤੇ ਬੌਲਾ ਫਿਰ ਵਾਹਵਾ ਪਿਆਦਾ ਲੱਗਦਾ ਬੱਚੇ ਨੂੰ ਹਨਾ, ਡਕਾ ਤਾ ਜਮਾ।
ਬਸ ਨੂੰ ਹੋਰ ਮੈਂ ਰਾਤ ਨੂੰ ਖੁੱਲ ਕੇ ਵੀ ਖੁੱਲ ਕੇ ਵੀ ਪੀ ਗਿਆ ਸੀਗਾ।
ਠੀਕ ਹੈ ਜੀ। ਤੇ ਕਿੰਨਾ ਬੌਲਾ ਕੱਢਿਆ ਇਹਦਾ ਚਮਕੌਰ?
ਹਾਂ ਯਾਰ ਤੜਕੇ ਸੱਤ ਕਿਲੋ ਦੁੱਧ ਕੱਢਦਾ ਵੀਰੇ ਕੱਲ ਸੀ।
ਤੇ ਪਿਓਰ ਪੰਜਾਬ ਵਾਲੀ ਜਰਸੀ ਹਨਾ, ਅਸਲ ਆ ਜਾਮਾ।
ਹਾਂ ਨਜ਼ਾਰੇਦਾਰ ਵੀਰੇ, ਵੀਹ ਕਿਲੋ ਬਾਅਦ ਦੁੱਧ ਕੱਢੂਗੀ ਦੇਖੀ ਸੀਲ ਠੰਡੇ ਦੀ ਚਵਾਈ ਦੀ ਇੱਕ ਨੰਬਰ ਦੀ।
ਦੇਊਗੀ ਦੇਊਗੀ। ਤੇ ਜੇਰ ਜੂਰ ਇਹ ਸੂਈ ਕਦੋਂ ਇਹ ਰਾਤ ਹੀ ਇਹ ਵੀ?
ਤੇ ਰਾਤ ਕੱਲ ਕੱਲ ਆਪਣੇ ਸੂਏ ਤੜਕੇ ਚਾਰ ਚਾਰ ਵਜੇ ਨੂੰ ਸਾਰਾ ਕੰਪਲੀਟ ਕਰਕੇ ਦੁੱਧ ਕੱਢਿਆ ਹੋਇਆ ਕੀ ਵੀਰੇ।
ਆਹ ਕਰੋ ਜੀ ਚੈੱਕ। ਹੂੰ ਤੇ ਕਰਕਾਟ ਪੈਂਦਾ ਬਾਲਟੀ ਜਿਹਦਾ ਵੀ ਤਸੱਲੀ ਵਾਲਾ ਕੰਮ ਆ ਬਾਈਆਂ ਦਾ। ਆਹ ਦੇਖੋ, ਕਰਿਓ ਜੀ ਚੈੱਕ।
ਇੱਕ ਨੰਬਰ ਆ ਭਰਾ ਜਰਸੀ ਯਾਰ, ਹੱਦੋਂ ਵੱਧ ਚੀਜ਼ ਯਾਰ
ਠੀਕ ਆ ਵੀਰੇ, ਜਮਾ ਪੰਜਾਬ ਵਾਲੀ ਰਹੀ ਨਾਲ ਦੂਜਾ ਸੂਆ ਹਨਾ।
ਜਿਹੜੇ ਨਾ ਵੀਰੇ।
ਤੇ ਬਾਕੀ ਦਾ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਬਣੇ ਰਹੋ।
ਹਾਂ ਬਿਲਕੁਲ ਵੀਰੇ, ਤੇ ਚਵਾਈ ਦੋਨਾਂ ਪਾਸੇ ਜਿਵੇਂ ਮਰਜ਼ੀ ਗਈ ਆ।
ਆਹ ਦੇਖੋ ਜੀ। ਹੂੰ ਚਮਕੌਰ ਚਵਾਈ ਬਹੁਤ ਹਨਾ, ਇੱਕ ਨੰਬਰ ਆ ਗਈ, ਸਾਫ ਸੁਥਰੀ ਚਵਾਈ ਆ।
ਲੈ ਬਿਲਕੁਲ ਬਿਲਕੁਲ ਵੀਰੇ।
ਓਕੇ ਜੀ, ਬਸ ਕਰੋ ਜੀ, ਵਾਧੂ ਆਈ ਨਹੀਂ ਤਾਂ ਦਿਖਾਉਣੇ ਆ ਵੀਰੇ।
ਦੇਖੀ ਥਾਂ ਥਾਂ ਮੂਲੀ ਗਾੜੀ ਦੇ ਯਾਰ, ਬੇਂਸ ਲੈਵਲ ਲੂ ਦੇ, ਬੇਂਸ ਲੈਵਲ ਦੇ।
ਬਾਲਟੀ ਚੱਕ ਲਓ। ਆਹ ਦੇਖੋ ਜੀ, ਬੇਂਚ ਵਗੈਰਾ ਪੂਰੇ ਹੂੰ ਦੇਖੋ ਪੈਂਦਾ ਨਲਕੇ ਨੂੰ ਚੋਣ।
ਲੈ ਚੋਣ ਚੋਣ ਬੜਾ ਚੰਗਾ ਵੀਰੇ।
ਠੀਕ ਆ ਵੀਰੇ। ਤੇ ਰੀਹ ਨਾਲ ਦੂਜਾ ਸੂਆ ਹਨਾ।
ਭਲੂਣ ਨੇ ਵੀਰੇ ਵੀਹ ਕਿਲੋ ਤੋਂ ਕੱਢਿਆ ਇਹਦਾ।
ਠੀਕ ਆ ਜੀ। ਤੇ ਜੇਰ ਇਹਦੀ ਬਾਈ?
ਜੇ ਇਹਦੀ ਕੰਪਨੀ ਦਾ ਮੇਰੇ ਕੋਲ ਵੀਡੀਓ ਹੈਗੀ, ਮੈਂ ਵੀਡੀਓ ਦਿਖਾ ਦਿਖਾ ਦਾਂਗਾ ਆਪਾਂ।
ਠੀਕ ਆ ਵੀਰੇ, ਓਕੇ ਓਕੇ। ਮਾੜਾ ਤੋਰਾ ਤਾਰਾ ਕਰਾ ਦਈਏ ਚੈੱਕ।
ਬਹੁਤ ਚੰਗੀ ਯਾਰ, ਪਾਨੇ ਨੂੰ ਬੜੀ ਫਿਰਦੀ ਆ ਬੱਸੀ ਯਾਰ।
ਤੇ ਆਹ ਦੇਖੋ। ਹੂੰ, ਤੁਰਿਆ ਨਹੀਂ ਜਾਂਦਾ ਬੱਚੀ ਤੋਂ ਹਨਾ ਲੇਵਾ ਲੈ ਕੇ।
ਹਾਂ, ਬਾਹਲਾ ਚੰਗਾ ਯਾਰ, ਦੇਖੀ ਲੇਵਾ, ਦੇਖ ਲੇਵਾ ਗੁੜ ਦਾ ਗੱਟਾ ਹੀ ਆ, ਉਹਨਾਂ ਹੀ ਮੂੰਹ ਨੇ ਬਣਾ ਯਾਰ।
ਹਾਂ ਦੇਖੋ ਜੀ। ਹੂੰ, ਜਮਾ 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 ਖੰਡ ਵਾਲੀ ਬੋਰੀ ਚੱਕੀ ਫਿਰਦੀ ਆ।
ਹੌਲੀ ਰੱਖਦਾ ਬਾਂਹ ਕਹਾਂ ਲੱਗੀ ਵਾ ਕਿਹੜਾ ਬੱਚੇ ਦਾ ਕਰੂਗੀ ਲਾਜ਼ਮੀ।
ਹੂੰ, ਇੱਥੋਂ ਨੇੜੇ ਮੋੜ ਲਈ ਵੀਰੇ।
ਹਾਂ, ਇੱਥੇ ਮੋੜ ਲਾ ਭਰਾ।
ਓਕੇ ਆ ਜਮਾ ਗੱਲਬਾਤ ਇਹਦੀ।
ਤੇ ਕੱਦ ਵਾਲੀ ਆ ਭਰਾ ਮੇਰੇ, ਇੱਕ ਉਹ ਨਹੀਂ ਹੈਗੀ ਵੀ ਛੋਟੀ ਜਿਹੀ ਨਾ।
ਤੇ ਚਮਕੌਰ ਜੇ ਕੋਈ ਆਨਲਾਈਨ ਮੰਗਾਵੇ ਫੁੱਲ ਤਸੱਲੀ ਆ?
ਦੋ ਸੌ ਨੰਬਰ। ਬਾਕੀ ਆਪਾਂ ਧਾਰਾ ਮਾਰਦੇ ਆਪਾਂ ਦੁਬਾਰਾ ਫਿਰ ਵੀਡੀਓ ਕਾਲ ਚਵਾ ਵੀ ਦੇਵਾਂਗੇ, ਕੋਈ ਚੱਕਰ ਹੀ ਕੋਈ ਨਹੀਂ ਵੀਰੇ ਯਾਰ।
ਹੂੰ, ਠੀਕ ਆ ਗੱਲ, ਤਸੱਲੀ ਵਾਲਾ ਕੰਮ ਆ ਜਮਾ ਬੱਛੀ ਦਾ, ਤੇ ਵਧੀਆ ਸਾਈਜ਼ ਵਾਈਜ਼ ਵਾਲੀ ਹੈ, ਕੋਈ ਉਵੇਂ ਨਹੀਂ ਹੈਗੀ।
ਇੱਕ ਨੰਬਰ ਆ ਭਰਾ ਮੇਰਾ। ਹਾਂ ਹਾਂ,
ਓਕੇ ਆ ਜਮਾ ਗੱਲਬਾਤ। ਆ ਦੇਖੋ ਜੀ, ਦੇਖੋ ਆਹ ਦੇਖੋ ਚਾਰੇ ਥਣ।
ਖਾਣ ਦੇ ਬਾਅਦ ਦੇਖੀ ਕੈਸਾ ਲੱਗਿਆ ਵੀਰੇ ਆਹ, ਜਿਵੇਂ ਰੱਬ ਨੇ ਘੜ ਕੇ ਲਾਇਆ ਹੁੰਦਾ ਦੇਖੀ।
ਹੂੰ, ਓਕੇ ਜੀ। ਤੇ ਹੁਣ ਮੁੱਲ ਕਿੰਨਾ ਘੱਟ ਕੇ ਕਰਨਾ ਇਹਦਾ?
ਬਸ ਆਪਾਂ ਹੈਰਾਨ ਜੇ ਕਰਨ ਵਾਲੇ ਬਹੱਤਰ ਦੀ ਦੇ ਦਾਂਗੇ ਮੁੱਲ, ਅੱਸੀ ਕਰਾ ਪਚਾਸੀ ਦਾ ਹੀ, ਬਹੱਤਰ ਦੀ ਦੇ ਦਾਂਗੇ ਜਾਇਜ਼ ਮੁੱਲ ਆਪਣਾ।
ਜਮਾ ਜਾਇਜ਼ ਮੁੱਲ ਆ ਤੇਰਾ ਹਨਾ।
ਦੇਖੀ ਲੇਵਾ ਦੇਖੀ ਕੈਸਾ ਲੱਗਿਆ ਵੀਰੇ, ਦੇਖੀ ਲੈ।
ਹੂੰ, ਦੇਖੋ ਫਿਟਿੰਗ ਵਾਲਾ ਲੇਵਾ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਹੁੰਦਾ ਖਤਮ।
ਹਾਂ, ਬਹੱਤਰ ਦੀ ਕੋਈ ਤੁਹਾਨੂੰ ਦੇਣੀ ਨਹੀਂ ਭਰਾ ਮੇਰੇ ਕਹਿੰਦੇ ਵੀਹ ਕਿਲੋ ਵਾਲੀ, ਵੀਹ ਕਿਲੋ ਹੀ ਮੰਨ ਕੇ ਲੈ ਲੈ, ਵੀਹ ਕਿਲੋ ਕੱਢਿਆ ਹੋਇਆ ਭਲੂਣ ਦਾ।
ਨਹੀਂ ਠੀਕ ਆ ਵੀਰੇ ਤੇਰੇ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਦਾ ਬੋਲਾ ਹੀ ਹੋਊ।
ਹੁਣ ਬੋਚਾ ਨਾ ਮੇਰਾ ਤੜਕੇ ਛੇ ਸੱਤ ਕਿਲੋ ਕੱਢਾ, ਦੁਬਾਰੇ ਫੇਰ ਬਣੀ ਫਿਰਦੀ ਹੈ ਹੱਥ ਨੂੰ।
ਓਕੇ, ਤੇ ਬਹੱਤਰ ਹਜ਼ਾਰ ਚ ਮਾਨਤਾਨ ਹੋਊਗਾ?
ਬਾਈ ਮਾੜਾ ਮੋਟਾ ਕਰ ਦਾਂਗੇ ਮਾਨਤਾ ਕੋ ਬਾਈ ਚੰਗੀ ਦੇਖੀ ਕਿਵੇਂ ਦੇਖੀ ਕੈਸਾ ਥਣ ਲੱਗਿਆ, ਗੁਲਾਬੀ ਥਣ ਲੱਗਿਆ, ਇੱਕ ਨੰਬਰ ਗਾਂ ਯਾਰ, ਜਰਸੀ ਕੱਦ ਵਾਲੀ ਗਾਂ ਦੀ ਨਾਲੇ ਨਹੀਂ ਵੀ ਹਿਮਾਚਲ ਵਾਲੀ ਨਹੀਂ ਹੈਗੀ ਹਨਾ।
ਠੀਕ ਆ। ਹੂੰ, ਓਕੇ ਆ ਜਮਾ ਗੱਲਬਾਤ ਦੱਸਣ ਦੀ ਜਮਾ ਜਮਾ ਜਮਾ। ਬਾਕੀ ਤਾਂ ਐ ਨਹੀਂ ਗੱਲ ਹੈਗੀ, ਸਪਾਈ ਦਾ ਨਹੀਂ ਹੈਗਾ, ਅਮਰੂਦਾਂ ਦਾ ਬੂਟਾ ਹੈ।
ਜਮਾ ਨਜ਼ਾਰੇ ਦੇ ਦੂ ਵੀਰੇ, ਬਾਰਾਂ ਮਹੀਨੇ ਤੀਹ ਦੇ ਨਾਲ ਚੱਲਣ ਵਾਲਾ ਕੰਮ ਹੀ ਹੈ ਜਿਹੜਾ।
ਹੂੰ, ਐਵੇਂ ਕਰ। ਤੇ ਇਹਦਾ ਆਪਾਂ ਬਾਹਠ ਹਜ਼ਾਰ ਮੰਗਿਆ ਹਨਾ।
ਇਹ ਬਾਹਠ ਹਜ਼ਾਰ ਰੁਪਏ ਦੋਨੇ ਲੱਗੇ ਆਪਾਂ ਪੰਜ ਹਜ਼ਾਰ ਕਰ ਦਾਂਗੇ ਯਾਰ।
ਓਕੇ ਜੀ, ਓਕੇ। ਤੇ ਇਹਦੇ ਮਗਰ ਬੱਛੀ ਚੰਗੀ ਆ ਗਈ ਹਨਾ।
ਹਾਂ ਜੀ, ਕੱਲੀ ਕੱਲੀ ਇਹਦੇ ਮਗਰ ਬੱਸੀ ਆਪ ਵੀ ਚੰਗੀ ਹੈ, ਨਿਆਰੇਦਾਰ ਲੈ, ਇਹਨੇ ਵੀ ਲੱਤਾਂ ਥਾਂ ਥੋੜੀ ਮਾਰਨੀ ਵੀਰੇ ਲੈ।
ਠੀਕ ਆ। ਨਹੀਂ ਨਹੀਂ, ਲੱਤ ਮਾਰਨਾ ਤੇਰੇ ਕੋਲੇ ਹੈ ਨਹੀਂ, ਆਪਾਂ ਨੂੰ ਪਤਾ ਇਸ ਗੱਲ ਦਾ।
ਹਾਂ, ਤੇ ਥਾਂ ਥੂੰ ਦੇ ਕਹਿ ਲੈ ਲੈ ਲੈ, ਇੱਕ ਨੰਬਰ, ਇੱਕ ਨੰਬਰ ਆ ਵੀਰੇ ਇਹਦਾ।
ਤੇ ਹੂੰ ਹੂੰ, ਓਕੇ ਓਕੇ ਜਮਾ ਲਓ। ਠੀਕ ਆ ਵੀਰੇ, ਠੀਕ ਠੀਕ ਆ ਵੀਰੇ। ਤੇ ਦੋ ਬੈੜਾਂ ਹੀ ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਨੰਬਰ ਫੇਰ ਬੋਲੋ ਜੀ।
ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ। ਇੱਕ ਦੇ ਮਗਰ ਬਲੈਕ ਦੇ ਮਗਰ ਬੱਛੀ ਆ ਗਈ, ਠੀਕ ਆ ਜੀ। ਤੇ ਇਹਦੇ ਮਗਰ ਆ ਗਿਆ ਮੇਲ ਕਾ ਬੱਚਾ।
ਹਾਂ, ਇਹਦੇ ਮਗਰ ਬਸ ਨਜ਼ਾਰੇ ਦੇ ਯਾਰ, ਵੀਹ ਕਿਲੋ ਤੋਂ ਦਾ ਬੜੇ ਆਰਾਮਦਾਰੀ ਨਹੀਂ ਕੱਢੂ ਇਹ ਵੀਰੇ।
ਹੂੰ, ਬਾਕੀ ਪਾਊਗੀ ਵੀ ਫੈਟ ਵਾਲਾ।
ਫੈਂਟ ਵਾਲਾ ਨਜ਼ਾਰੇ ਦੇ ਵਿੱਚ ਕਹਿੰਦਾ ਵਿੱਚ ਫੈਂਟ ਘੱਟ ਗਈ, ਵਿੱਚ ਵੀਰ ਕਹਿੰਦੇ ਕਹਿੰਦੇ ਉਹ ਪਾਉਣ ਲਈ ਆ ਠੀਕ ਹੈ ਇਹਦੇ ਲਈ ਯਾਰ ਬਿਹਤਰ।
ਹੂੰ, ਠੀਕ ਆ ਵੀਰੇ। ਹਾਂ, ਇੱਕ ਇਹ ਪਾ ਲੈਣ ਵਿੱਚ। ਹਾਂ, ਤੇ ਬਾਕੀ ਦਾ ਦੋ ਬੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ।
ਹਾਂ, ਵਿੱਚ ਇਹ ਪੈ ਜੂਗੀ। ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।